ਆਮ ਆਦਮੀ ਪਾਰਟੀ 'ਚ ਇੱਕ ਵੱਡੀ ਸ਼ਖਸੀਅਤ ਸ਼ਮੂਲੀਅਤ ਕਰਨ ਜਾ ਰਹੀ ਹੈ। ਇੱਕ ਵੱਡੀ ਸ਼ਖਸੀਅਤ ਦੀ ਜਿਹੜੀ ਸ਼ਮੂਲੀਅਤ ਹੈ, ਉਹ ਆਮ ਆਦਮੀ ਪਾਰਟੀ 'ਚ ਹੋਣ ਜਾ ਰਹੀ ਹੈ। ਆਖਿਰਕਾਰ ਉਹ ਕਿਹੜੀ ਸ਼ਖਸੀਅਤ ਹੈ ਅਤੇ ਉਸ ਨੂੰ ਕਿਹੜੇ ਵਿਧਾਨ ਸਭਾ ਹਲਕੇ ਤੋਂ ਚੋਣ ਲੜਾਉਣ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਹਰ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ ਕਿ ਉਹਦੀ ਸੱਤਾ ਕਿਸੇ ਤਰੀਕੇ ਬਰਕਰਾਰ ਰਹਿ ਜਾਵੇ। ਇਸੇ ਕੜੀ ਦੇ ਤਹਿਤ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਵਿੱਚ ਕਿਹਾ ਜਾਂਦਾ ਹੈ ਕਿ ਭਲਕੇ ਇੱਕ ਵੱਡੀ ਸ਼ਖਸੀਅਤ ਐਂਟਰੀ ਕਰ ਰਹੀ ਹੈ। ਇਹ ਕਿਹੜੀ ਸ਼ਖਸੀਅਤ ਹੋ ਸਕਦੀ ਹੈ? ਦਰਅਸਲ ਤੁਹਾਨੂੰ ਪਤਾ ਹੀ ਹੈ ਕਿ ਇੰਨੀ ਦਿਨੀ ਕਈ ਹਲਕਿਆਂ ਦੇ ਵਿੱਚ ਖਿੱਚੋਤਾਣ ਜਾਰੀ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਹਲਕਾ ਹੈ ਜਲੰਧਰ ਸੈਂਟਰਲ ਦਾ, ਜਿੱਥੋਂ ਇੱਕ ਅਹਿਮ ਸ਼ਖਸੀਅਤ ਨੂੰ 2027 ਦੀ ਵਿਧਾਨ ਸਭਾ ਚੋਣ ਲੜਾਉਣ ਦੇ ਲਈ ਪਾਰਟੀ 'ਚ ਸ਼ਾਮਲ ਕਰਾਇਆ ਜਾ ਰਿਹਾ। ਮੀਡੀਆ ਰਿਪੋਰਟਾਂ ਦੇ ਮੁਤਾਬਕ ਉਦਯੋਗਪਤੀ ਤੇ ਹਾਕੀ ਇੰਡੀਆ ਦੇ ਉਪ ਪ੍ਰਧਾਨ ਨਿਤਿਨ ਕੋਹਲੀ ਜਿਹੜੇ ਆ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਆ ਤੇ ਉਹ ਭਲਕੇ ਸ਼ਾਮਲ ਹੋ ਸਕਦੇ ਆ। ਜੋ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਇੱਕ ਵੱਡੀ ਸਿਆਸੀ ਹਲਚਲ ਵੇਖੀ ਜਾ ਸਕਦੀ ਹੈ। ਇੱਕ ਵੱਡੀ ਪੋਲੀਟੀਕਲ ਡਿਵੈਲਪਮੈਂਟ ਦੇ ਤਹਿਤ ਜਲੰਧਰ ਦੇ ਉੱਘੇ ਕਾਰੋਬਾਰੀ ਨਿਤਿਨ ਕੋਹਲੀ, ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਵੇਰੇ ਜਾਣੀ ਕਿ ਭਲਕੇ ਸ਼ਾਮਲ ਹੋ ਸਕਦੇ ਨੇ, ਉਹ ਜਿਹੜੇ ਹੈ ਉਹਨਾਂ ਤੋਂ ਇਹ ਵੀ ਇੱਕ ਅੰਦਾਜ਼ਾ ਲਾਇਆ ਜਾ ਰਿਹਾ ਹੈ, ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਇਹ ਇੱਕ ਵੱਡਾ ਤੇ ਜਿਹੜਾ ਰਣਨੀਤਿਕ ਚਾਲ ਹੋ ਸਕਦੀ ਹੈ, ਰਣਨੀਤਿਕ ਕਦਮ ਹੋ ਸਕਦਾ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਨਿਤਿਨ ਕੋਹਲੀ ਨੂੰ ਸ਼ਾਮਲ ਕਰਾ ਕੇ ਉਹਨਾਂ ਨੂੰ ਜਲੰਧਰ ਕੇਂਦਰੀ ਵਿਧਾਨ ਸਭਾ ਹਲਕੇ ਤੋਂ 2027 ਦੇ ਵਿੱਚ ਚੋਣ ਲੜਾਈ ਜਾਵੇ। ਸੋਰਸਸ ਦੇ ਮੁਤਾਬਕ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਆਪ ਆਗੂ ਮਨੀਸ਼ ਸਿਸੋਦੀਆ ਉਹਨਾਂ ਨੂੰ ਜਿਹੜਾ ਉਹ ਸਵੇਰੇ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਗੇ। ਉਹ ਜਿਹੜੇ ਆ ਨਿਤਿਨ ਕੋਹਲੀ ਨੇ ਜਿਹੜੇ, ਉਹ ਲਗਭਗ ਪ੍ਰਸਿੱਧ ਨੇਗੇ ਕਾਰੋਬਾਰ ਦੇ ਲਈ, ਸਿੱਖਿਆ ਦੇ ਖੇਤਰ ਵਿੱਚ ਤੇ ਖੇਡ ਸੈਕਟਰ ਦੇ ਵਿੱਚ ਨਿਤਿਨ ਕੋਹਲੀ ਨੇ ਜਿਹੜਾ ਕਿ ਉਹ ਠੀਕ ਠਾਕ ਉਹਨਾਂ ਦਾ ਪ੍ਰਭਾਵ ਹੈ, ਠੀਕ ਠਾਕ ਉਹਨਾਂ ਦੀ ਰੈਪੂਟੇਸ਼ਨ ਹੈ, ਕਹਿੰਦੇ ਆ ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ, ਦਬਦਬਾ ਆ, ਜਾਣ ਪਹਿਚਾਣ ਹੈ ਚੰਗੀ ਕਿਸਮ ਦੀ, ਉਹਨਾਂ ਦਾ ਜਿਹੜਾ ਪਹੁੰਚ ਹੈ ਜਿਹੜੀ ਉਹ ਹੈਗੀ ਹੈ। ਨਿਤਿਨ ਕੋਹਲੀ ਉਦਯੋਗਪਤੀ ਨੇ। ਜਲੰਧਰ ਕੇਂਦਰੀ ਦਾ ਇੱਕ ਐਸਾ ਹਲਕਾ ਹੈ ਜਿੱਥੇ ਲਗਭਗ ਉਹ ਸਾਰਾ ਸ਼ਹਿਰੀ ਹਲਕਾ ਹੈ, ਉਹਦੇ ਵਿੱਚ ਕੋਈ ਪਿੰਡ ਨਹੀਂ ਆਉਂਦਾ ਜਾਂ ਇਹੋ ਜਿਹਾ ਇਲਾਕਾ ਨਹੀਂ ਆਉਂਦਾ ਕਿ ਜਿੱਥੇ ਪਿੰਡਾਂ 'ਚੋਂ ਆ ਕੇ ਲੋਕ ਬੈਠੇ ਹੋਣ। ਉਹ ਲੋਕ ਪੁਰਾਣੇ ਹੀ ਸ਼ਹਿਰਾਂ 'ਚ ਬੈਠੇ ਨੇ। ਕੁਛ ਜਿਹੜੇ ਕਹਿ ਲਈਏ ਕਿ ਸ਼ਰਨਾਰਥੀ ਸੀਗੇ, 47 ਦੀ ਵੰਡ ਸਮੇਂ ਆਏ, ਉਹ ਲੋਕ ਨੇਗੇ ਜਿਹੜੇ, ਜਿਨ੍ਹਾਂ ਨੂੰ ਰਿਫਿਊਜੀ ਕਹਿ ਦਿੱਤਾ ਜਾਂਦਾ।
ਉਹ ਵੀ ਲਗਭਗ ਲਹਿੰਦੇ ਪੰਜਾਬ ਦੇ ਸ਼ਹਿਰਾਂ ਚੋਂ ਹੀ ਉੱਜੜ ਕੇ ਇਸ ਹਲਕੇ 'ਚ ਆ ਕੇ ਬੈਠੇ ਆ। ਇਹ ਹਲਕੇ ਦੇ ਉੱਤੇ ਲਗਾਤਾਰ ਭਾਰਤੀ ਜਨਤਾ ਪਾਰਟੀ ਤੋਂ ਮਨੋਰੰਜਨ ਕਾਲੀਆ, ਫਿਰ ਰਜਿੰਦਰ ਬੇਰੀ ਜਿੱਤਦੇ ਆਏ ਤੇ ਲਗਾਤਾਰ ਉਹ ਸਰਕਾਰਾਂ 'ਚ ਅੱਗੇ ਪਿੱਛੇ ਰਹਿੰਦੇ ਆਏ। ਐਤਕੀਂ ਰਮਨ ਅਰੋੜਾ ਜਿੱਤੇ ਸੀ। ਰਮਨ ਅਰੋੜਾ ਦੇ ਨਾਲ ਜੋ ਵਾਪਰਿਆ ਤੁਹਾਨੂੰ ਪਤਾ ਹੀ ਹੈ। ਪਹਿਲਾਂ ਉਹਨਾਂ ਦੀ ਸੁਰੱਖਿਆ ਵਾਪਸ ਲਈ ਗਈ, ਫਿਰ ਉਹਨਾਂ ਦੇ ਘਰ ਵਿਜੀਲੈਂਸ ਦੀ ਛਾਪੇਮਾਰੀ ਹੋਈ ਤੇ ਹੁਣ ਉਹ ਜਿਹੜਾ ਆ ਵਿਜੀਲੈਂਸ ਦੇ ਰਿਮਾਂਡ ਤੇ ਜੇਲ੍ਹ ਦੇ ਵਿੱਚ ਨੇਗੇ। ਤੇ ਉਸੇ ਤਹਿਤ, ਕਿਉਂਕਿ ਰਮਨ ਅਰੋੜਾ ਨੂੰ ਟਿਕਟ ਨਹੀਂ ਮਿਲਣੀ, ਇਸ ਗੱਲ ਦਾ ਇੰਡੀਕੇਸ਼ਨ ਤਾਂ ਕਈ ਸਮੇਂ ਤੋਂ ਮਿਲ ਰਿਹਾ ਸੀ, ਇਸੇ ਤਹਿਤ ਹੀ ਲੱਗਦਾ ਹੈ ਕਿ ਨਿਤਿਨ ਕੋਹਲੀ ਨੂੰ ਪ੍ਰੋਜੈਕਟ ਕੀਤਾ ਜਾਵੇ ਤੇ ਨਿਤਿਨ ਕੋਹਲੀ ਜਿਹੜੇ ਹੈ ਉਹ ਆਉਂਦੀਆਂ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣ। ਭਲਕੇ ਉਮੀਦ ਕੀਤੀ ਜਾ ਰਹੀ ਹੈ ਕਿ ਭਲਕੇ ਜਿਹੜਾ ਨਿਤਿਨ ਕੋਹਲੀ ਆਮ ਆਦਮੀ ਪਾਰਟੀ 'ਚ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੀ ਅਗਵਾਈ ਦੇ ਹੇਠ ਪਾਰਟੀ 'ਚ ਸ਼ਮੂਲੀਅਤ ਅਖਤਿਆਰ ਕਰ ਲੈਣ। ਬਾਕੀ ਸਵੇਰ ਚੜ੍ਹਦਿਆਂ ਪਤਾ ਲੱਗ ਜਾਣਾ, ਪਰ ਵੱਡੀ ਡਿਵੈਲਪਮੈਂਟ ਹੈ। ਨਿਤਿਨ ਕੋਹਲੀ ਇੱਕ ਵੱਡਾ ਮੂਵ ਹੋ ਸਕਦੇ ਆ ਸ਼ਹਿਰੀ ਹਲਕਿਆਂ ਦੇ ਅੰਦਰ ਤੇ ਇਹਦਾ ਅਸਰ ਜਿਹੜਾ ਉਹ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਦੇ ਉੱਤੇ ਵੀ ਵੇਖਣ ਨੂੰ ਮਿਲ ਸਕਦਾ ਹੈ।